ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੇ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ Punjab ਦੇ ਵਿੱਚ ਆਉਣ ਵਾਲੀਆਂ ਬੰਪਰ ਭਰਤੀਆਂ ਦੀ। ਜਿਵੇਂ ਕਿ ਤੁਹਾਨੂੰ ਪਤਾ ਹੈ, Punjab ਕੈਬਿਨੇਟ ਮੀਟਿੰਗ ਦੇ ਵਿੱਚ ਬਹੁਤ ਸਾਰੇ ਅਹਿਮ ਫੈਸਲੇ ਜਿਹੜੇ ਨੇ ਉਹ ਲਏ ਗਏ ਹਨ। ਇਹਨਾਂ ਅਹਿਮ ਫੈਸਲਿਆਂ ਦੇ ਵਿੱਚੋਂ ਬਹੁਤ ਸਾਰੇ ਫੈਸਲੇ ਜਿਹੜੇ ਨੇ Punjab ਦੇ ਨੌਜਵਾਨਾਂ ਦੇ ਰੁਜ਼ਗਾਰ ਦੇ ਰਿਲੇਟਿਡ ਨੇ। ਬਹੁਤ ਸਾਰੀਆਂ ਭਰਤੀਆਂ ਵੱਖ-ਵੱਖ ਵਿਭਾਗਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸਟੈਪ ਬਾਏ ਸਟੈਪ ਆਪਾਂ ਸਾਰੀਆਂ ਹੀ ਭਰਤੀਆਂ ਦੀ ਗੱਲ ਕਰਦੇ ਹਾਂ। Punjab ਪੁਲਿਸ ਦੀ ਭਰਤੀ ਦੇਖੋ, ਤੁਹਾਨੂੰ ਪਤਾ ਹੈ ਕਿ ਆਊਟ ਹੋ ਚੁੱਕੀ ਹੈ ਜੀ, ਠੀਕ ਹੈ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਆਂਗਣਵਾੜੀ ਭਰਤੀ ਦੀ, ਤਾਂ ਆਂਗਣਵਾੜੀ ਦੀ ਤਿੰਨ ਹਜ਼ਾਰ ਪੋਸਟਾਂ ਵੀ, ਉਹਦਾ ਵੀ ਨੋਟੀਫਿਕੇਸ਼ਨ ਜਿਹੜਾ ਬਹੁਤ ਜਲਦ ਆਊਟ ਹੋਣ ਜਾ ਰਿਹਾ ਹੈ ਜੀ Punjab ਦੇ ਵਿੱਚ। ਅਤੇ ਪੀਟੀਆਈ ਭਰਤੀ ਦੀ ਬਹੁਤ ਸਾਰੇ ਕੈਂਡੀਡੇਟਸ ਲੰਬੇ ਸਮੇਂ ਤੋਂ ਵੇਟ ਕਰ ਰਹੇ ਸਨ। ਇਹਦੇ ਰਿਗਾਰਡਿੰਗ ਵੀ ਤੁਸੀਂ ਦੇਖ ਸਕਦੇ ਹੋ, ਆਫੀਸ਼ੀਅਲ ਅਪਡੇਟ ਜਿਹੜੀ ਆ ਕੱਲ੍ਹ ਦੀ ਮੀਟਿੰਗ ਦੇ ਵਿੱਚ ਆਈ ਹੈ, ਜਿਸ ਦੇ ਵਿੱਚ ਕਿ ਦੋ ਹਜ਼ਾਰ ਪੀਟੀਆਈ ਅਧਿਆਪਕਾਂ ਦੀ ਜਿਹੜੀ ਆ ਉਹ ਭਰਤੀ ਕੀਤੀ ਜਾਏਗੀ, ਠੀਕ ਹੈ ਜੀ। ਇਸ ਤੋਂ ਬਿਨਾਂ ਦੇਖੋ ਹੋਰ ਜਿਹੜੀਆਂ ਭਰਤੀਆਂ ਨੇ, ਚਾਹੇ ਉਹ ਸਿਹਤ ਵਿਭਾਗ ਦੀ ਲਗਾ ਲਓ ਜਾਂ ਫਿਰ ਆਪਣਾ ਖੇਡ ਵਿਭਾਗ ਦੀ ਲਾ ਲਓ, ਉਹਨਾਂ ਦੇ ਵਿੱਚ ਵੀ ਜਿਹੜੀਆਂ ਨੇ ਭਰਤੀਆਂ ਨਿਕਲਣਗੀਆਂ। ਲੇਕਿਨ ਇੰਨੀ ਕੁ ਗੱਲ ਹੈ ਵੀ ਪੋਸਟਾਂ ਜਿਹੜੀਆਂ ਨੇ ਉਹ ਘੱਟ ਨੇ, ਕੰਪੀਟੀਸ਼ਨ ਜ਼ਿਆਦਾ ਹੈ। ਤਾਂ ਇਸ ਕਰਕੇ ਜਿਹੜੇ ਕੈਂਡੀਡੇਟਸ ਤਿਆਰੀ ਕਰ ਰਹੇ ਨੇ ਉਹ ਤਿਆਰੀ ਕਰਦੇ ਰਹਿਣ, ਅਤੇ ਜਿਹੜੇ ਕੈਂਡੀਡੇਟਸ ਤਿਆਰੀ ਕਰਨਾ ਚਾਹੁੰਦੇ ਨੇ ਉਹ ਸ਼ੁਰੂ ਜ਼ਰੂਰ ਕਰ ਦੇਣ, ਕਿਉਂਕਿ ਅੱਗੇ ਅੱਗੇ ਜਿਹੜੀਆਂ ਪੋਸਟਾਂ ਨੇ ਉਹ ਜ਼ਰੂਰ ਆ ਰਹੀਆਂ ਨੇ, ਠੀਕ ਹੈ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਪੀਟੀਆਈ ਦੇ ਦੋ ਹਜ਼ਾਰ ਨਵੀਆਂ ਪੋਸਟਾਂ ਜਿਹੜੀਆਂ ਨੇ ਉਹ ਲੈਣੀਆਂ ਗਈਆਂ ਨੇ। ਖੇਡ ਮਹਿਕਮੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇਰਾਂ ਡਾਕਟਰਸ ਦੀ ਜਿਹੜੀ ਭਰਤੀ ਕੀਤੀ ਜਾਏਗੀ। ਐਕਸਾਈਜ਼ ਵਿਭਾਗ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਡਰਾਈਵਰਸ ਦੀਆਂ ਪੋਸਟਾਂ ਨਿਕਲਣਗੀਆਂ, ਠੀਕ ਹੈ। ਇਹ ਆਪਾਂ ਬਰੀਫ ਦੇ ਵਿੱਚ ਗੱਲ ਕਰ ਰਹੇ ਹਾਂ, ਡਿਟੇਲਡ ਨੋਟੀਫਿਕੇਸ਼ਨ ਜਦੋਂ ਆਊਟ ਹੋਣਗੇ ਉਹਦੇ ਵਿੱਚ ਆਪਾਂ ਅਲੱਗ ਤੋਂ ਗੱਲ ਕਰਾਂਗੇ। ਇਸ ਤੋਂ ਬਿਨਾਂ ਮੈਡੀਕਲ ਵਿਭਾਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅਤੇ ਕੁਝ ਹੋਰ ਫੈਸਲੇ ਜਿਹੜੇ ਕਿ ਰੁਜ਼ਗਾਰ ਤੋਂ ਅਲੱਗ ਹਟ ਕੇ ਨੇ, ਉਹ ਵੀ ਤੁਸੀਂ ਇੱਥੇ ਦੇਖ ਸਕਦੇ ਹੋ। ਭੱਤੇ ਜਿਹੜੇ ਨੇ ਉਹ ਪੇਂਡੂ ਖੇਤਰਾਂ ਦੇ ਵਿੱਚ ਵਧਾ ਦਿੱਤੇ ਗਏ ਹਨ। ਸਿਹਤ ਵਿਭਾਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅੱਠ ਸੌ ਬਾਈ ਦੇ ਪੋਸਟਾਂ ਦੇ ਕਰੀਬ ਜਿਹੜੀ ਭਰਤੀ ਆ ਉਹ ਨਿਕਲੇਗੀ ਜੀ, ਠੀਕ ਹੈ। ਅਤੇ ਖਿਡਾਰੀਆਂ ਦੇ ਲਈ ਵੀ ਜਿਹੜੀ ਆ ਅਲੱਗ ਤੋਂ ਸੁਵਿਧਾ ਜਿਹੜੀ ਆ ਇਸ ਮੀਟਿੰਗ ਦੇ ਵਿੱਚ ਗੱਲ ਕੀਤੀ ਗਈ ਹੈ ਕਿ ਉਹਨਾਂ ਨੂੰ ਅਲੱਗ ਤੋਂ ਸੁਵਿਧਾ ਦਿੱਤੀ ਜਾਏਗੀ। ਤਾਂ ਇਹ ਕੁਛ ਪੋਸਟਾਂ ਨੇ ਜਿਹੜੀ ਕਿ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਕਲੀਅਰ ਹੈ? ਆਂਗਣਵਾੜੀ ਭਰਤੀ ਨੂੰ ਲੈ ਕੇ ਬਹੁਤ ਸਾਰੀ ਪਿਛਲੀ ਵੀਡੀਓਜ਼ ਦੇ ਵਿੱਚ ਵੀ ਕਮੈਂਟਸ ਦੇ ਵਿੱਚ ਦੇਖਣ ਨੂੰ ਬਹੁਤ ਸਾਰੇ ਜਿਹੜੇ ਨੇ ਕੁਐਰੀਜ਼ ਰਹਿੰਦੀਆਂ ਨੇ ਕੈਂਡੀਡੇਟਸ ਦੀ ਕਿ ਆਂਗਣਵਾੜੀ ਦੀ ਪੋਸਟਾਂ ਆਉਣਗੀਆਂ ਜਾਂ ਨਹੀਂ। ਤਾਂ ਬਿਲਕੁਲ ਆਉਣਗੀਆਂ। ਤੁਹਾਨੂੰ ਪਤਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇਸਦਾ ਜਿਹੜਾ ਹੈ ਵੇਟ ਕਰ ਰਹੇ ਨੇ ਕੈਂਡੀਡੇਟਸ, ਅਤੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਂਗਣਵਾੜੀ ਦੀਆਂ ਪੋਸਟਾਂ ਜਿਹੜੀਆਂ ਨੇ ਉਹ ਖਾਲੀ ਨੇ। ਲੇਕਿਨ ਆਪਾਂ ਜੇ ਨੰਬਰ ਆਫ ਪੋਸਟ ਦੀ ਗੱਲ ਕਰੀਏ ਤਾਂ ਤਿੰਨ ਹਜ਼ਾਰ ਹੀ ਆਉਣਗੀਆਂ। ਇਹਦੇ ਵਿੱਚੋਂ ਹੈਲਪਰ ਵੀ ਵਿੱਚ ਹੋਣਗੀਆਂ ਅਤੇ ਵਰਕਰ ਵੀ ਵਿੱਚ ਹੋਣਗੀਆਂ, ਠੀਕ ਹੈ, ਤਿੰਨ ਹਜ਼ਾਰ ਦੇ ਵਿੱਚ। ਕਲੀਅਰ ਹੈ? ਬਾਕੀ ਤੁਹਾਨੂੰ ਪਤਾ ਹੈ ਕਿ ਡਾਕ ਵਿਭਾਗ ਦੇ ਵਿੱਚ ਵੀ ਜਿਹੜੀ ਹੈ ਭਰਤੀ ਆਊਟ ਹੋ ਚੁੱਕੀ ਹੈ। ਤੁਸੀਂ ਡਾਕਖਾਨੇ ਦੇ ਲਈ ਵੀ ਜਿਹੜਾ ਅਪਲਾਈ ਕਰ ਸਕਦੇ ਹੋ। ਉਹਦੇ 'ਤੇ ਵੀ ਆਪਾਂ ਇੱਕ ਡਿਟੇਲ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਜਿਸ ਦੇ ਵਿੱਚ ਆਪਾਂ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਕਿ ਕਿਹੜੇ ਕਿਹੜੇ ਕੈਂਡੀਡੇਟਸ ਅਪਲਾਈ ਕਰ ਸਕਦੇ ਨੇ, ਕੀ ਉਹਦੀ ਕੁਆਲੀਫਿਕੇਸ਼ਨ ਹੈ। ਉਹਦੇ 'ਤੇ ਵੀ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ। ਠੀਕ ਹੈ ਜੀ। ਇਸ ਵੀਡੀਓ ਨੂੰ ਬਣਾਉਣ ਦਾ ਮੇਨ ਮਕਸਦ ਇਹੀ ਸੀ ਕਿ ਜਿਹੜੇ ਕੈਂਡੀਡੇਟਸ ਹਲੇ ਤਿਆਰੀ ਨਹੀਂ ਕਰ ਰਹੇ, ਉਹ ਤਿਆਰੀ ਜ਼ਰੂਰ ਕੰਟੀਨਿਊ ਕਰ ਲਓ। ਵੱਖ-ਵੱਖ ਵਿਭਾਗਾਂ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਨੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਈਟੀਟੀ ਪੋਸਟਾਂ ਨੂੰ ਲੈ ਕੇ ਬਹੁਤ ਸਾਰੇ ਕੈਂਡੀਡੇਟਸ, ਮਾਸਟਰ ਕੈਡਰ ਨੂੰ ਲੈ ਕੇ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ ਅਕਸਰ ਪੁੱਛਦੇ ਨੇ। ਦੇਖੋ, ਈਟੀਟੀ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਈਟੀਟੀ ਦੀ ਭਰਤੀ ਜਿਹੜੀ ਹੈ ਹਲੇ ਤੱਕ ਤਾਂ ਪੋਸੀਬਲ ਨਹੀਂ ਹੈਗੀ, ਕਿਉਂਕਿ ਹਲੇ ਦੋ ਜਿਹੜੀਆਂ ਭਰਤੀਆਂ ਨੇ ਉਹ ਪ੍ਰੋਸੈਸ ਦੇ ਵਿੱਚ ਨੇ। ਠੀਕ ਹੈ। ਜਦੋਂ ਤੱਕ ਤੇਈ ਚੌਂਹਠ ਤੇ ਉਣਾਹਠ ਚੁਰਾਨਵੇਂ ਭਰਤੀ ਜਿਹੜੀ ਆ ਉਹ ਕੰਪਲੀਟ ਨਹੀਂ ਹੁੰਦੀ, ਉਸ ਤੋਂ ਬਾਅਦ ਹੀ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਦੇਖਣ ਨੂੰ ਮਿਲੇਗਾ ਨਵੀਂ ਭਰਤੀਆਂ ਦਾ। ਠੀਕ ਹੈ। ਇੱਥੇ ਇੱਕ ਗੱਲ ਮੈਂ ਹੋਰ ਵੀ ਦੱਸ ਦੇਵਾਂ ਕਿ ਜੇਕਰ ਹੁਣ ਅੱਗੇ ਈਟੀਟੀ ਦੀਆਂ ਪੋਸਟ ਆਉਂਦੀਆਂ ਨੇ ਤਾਂ ਉਹ ਇੰਨੀ ਵੱਡੀ ਭਰਤੀ ਨਹੀਂ ਆਏਗੀ। ਪੰਜ ਹਜ਼ਾਰ ਦੇ ਕਰੀਬ ਪੋਸਟ ਆਲਰੇਡੀ ਆਊਟ ਨੇ। ਠੀਕ ਹੈ। ਵੱਧ ਤੋਂ ਵੱਧ ਤੁਹਾਨੂੰ ਦੋ ਹਜ਼ਾਰ ਦੇ ਕਰੀਬ ਪੋਸਟ ਜਿਹੜੇ ਨੇ ਦੇਖਣ ਨੂੰ ਮਿਲ ਸਕਦੀਆਂ ਨੇ, ਇਸ ਤੋਂ ਵੱਧ ਜਿਹੜਾ ਕਹਿ ਲਓ ਮੁਸ਼ਕਿਲ ਹੈ। ਕਲੀਅਰ ਹੈ? ਲੇਕਿਨ ਆਊਟ ਜ਼ਰੂਰ ਹੋਣਗੀਆਂ, ਲੇਕਿਨ ਉਦੋਂ ਹੋਣਗੀਆਂ ਜਦੋਂ ਇਹ ਦੋਨੋਂ ਭਰਤੀਆਂ ਜਿਹੜੀਆਂ ਨੇ ਉਹ ਕੰਪਲੀਟ ਹੋ ਜਾਣਗੀਆਂ। ਇਸ ਤੋਂ ਬਿਨਾਂ ਜੇ ਆਪਾਂ ਮਾਸਟਰ ਕੈਡਰ ਦੀ ਗੱਲ ਕਰੀਏ ਤਾਂ ਮਾਸਟਰ ਕੈਡਰ ਦੀ ਵੀ ਭਰਤੀ ਵੈਰੀ ਸੂਨ, ਬਹੁਤ ਜਲਦ ਆਊਟ ਹੋਏਗੀ। ਜਦੋਂ ਹੀ ਪੀਐਸ ਟੈਟ ਦਾ ਰਿਜ਼ਲਟ ਆਊਟ ਹੁੰਦਾ ਹੈ, ਉਸ ਤੋਂ ਬਾਅਦ ਨੋਟੀਫਿਕੇਸ਼ਨ ਵੀ ਜਿਹੜੇ ਤੁਹਾਨੂੰ ਮਾਸਟਰ ਕੈਡਰ ਦੇ ਨੇ ਉਹ ਵੀ ਦੇਖਣ ਨੂੰ ਮਿਲ ਜਾਣਗੇ। ਕਲੀਅਰ ਹੈ? ਬਾਕੀ ਹੋਰ ਕਿਸੇ ਭਰਤੀ ਨੂੰ ਲੈ ਕੇ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ Subscribe ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ। ਹਰ ਪ੍ਰਕਾਰ ਦੀ Punjab ਦੇ ਵਿੱਚ ਜਿੰਨੀਆਂ ਵੀ ਸਰਕਾਰੀ ਨੌਕਰੀਆਂ ਆਉਂਦੀਆਂ ਨੇ ਉਹਦੀ ਹਰ ਪ੍ਰਕਾਰ ਦੀ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਦੇ ਨਾਲ ਜ਼ਰੂਰ ਜੁੜੋ, Subscribe ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, telegram group ਨਾਲ ਜ਼ਰੂਰ ਜੁੜੋ। ਪੂਰਾ ਪੀਡੀਐਫ ਤੁਹਾਨੂੰ telegram group ਦੇ ਵਿੱਚ ਜਿਹੜੇ ਨੇ ਉਹ ਮਿਲ ਜਾਣਗੇ ਜੀ। ਸਾਰੀ ਹੀ ਨੋਟੀਫਿਕੇਸ਼ਨ ਦੇ ਜਿੰਨੀ ਵੀ ਭਰਤੀਆਂ ਆਊਟ ਹੁੰਦੀਆਂ ਨੇ ਉਹਨਾਂ ਸਾਰਿਆਂ ਦੇ ਨੋਟੀਫਿਕੇਸ਼ਨ ਜਿਹੜੇ ਨੇ ਉਹ ਤੁਹਾਡੇ ਨਾਲ telegram group ਦੇ ਵਿੱਚ ਸਾਂਝੇ ਕਰ ਦਿੱਤੇ ਜਾਂਦੇ ਨੇ, ਤਾਂ ਇਸ ਕਰਕੇ telegram group ਨਾਲ ਜ਼ਰੂਰ ਜੁੜਿਓ। ਮੈਂ ਉਮੀਦ ਕਰਦੀ ਹਾਂ ਕਿ ਤੁਹਾਡੇ ਲਈ ਇਹ ਜਿਹੜੀ ਵੀਡੀਓ ਹੈਲਪਫੁਲ ਰਹੀ ਹੋਏਗੀ ਜੀ। ਤੇ ਬਾਕੀ ਭਰਤੀਆਂ ਨੂੰ ਲੈ ਕੇ ਹੋਰ ਜਦੋਂ ਹੀ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਉਹਦੇ ਤੇ ਵੀ ਜਿਹੜੀ ਆ ਅਪਕਮਿੰਗ ਵੀਡੀਓਜ਼ ਦੇ ਵਿੱਚ ਜਾਣਕਾਰੀ ਲੈ ਕੇ ਸਾਂਝੀ ਕਰਾਂਗੇ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank.